ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਗਿਆਨ ਸਿੰਘ ਮੂਨਕ ਤੇ ਤੁਸੀਂ ਦੇਖ ਰਹੇ ਹੋ ਮੂਨਕ ਕਲਾ ਪੇਜ। ਦੋਸਤੋ, ਹੜ੍ਹ ਤੁਹਾਨੂੰ ਪਤਾ ਹੀ ਹੈ, ਜਿਵੇਂ ਕਿ ਬਿਆਸ ਦਰਿਆ ਵਿੱਚ ਪਾਣੀ ਆਉਣ ਕਾਰਨ ਬਹੁਤ ਸਾਰੇ ਜਿਹੜੇ ਪਰਿਵਾਰ ਸੀਗੇ ਉਹ ਮਤਲਬ ਕਿ ਉੱਥੋਂ ਹਿਜਰਤ ਕਰਕੇ ਉੱਚੇ ਸਥਾਨਾਂ ਤੇ ਆ ਚੁੱਕੇ ਹੈਗੇ ਆ। ਔਰ ਅੱਜ ਮੈਂ ਪਹੁੰਚਿਆ ਵਾਂ ਪਿੰਡ ਮੂਨਕ ਕਲਾਂ ਵਿੱਚ, ਜਿੱਥੇ ਆਪਾਂ ਸਰਬੱਤ ਦਾ ਸੇਵਾ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਮੂਨਕਾਂ ਤੋਂ ਜਿਹੜੇ ਜਥੇਦਾਰ ਦਵਿੰਦਰ ਸਿੰਘ ਜੀ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ, ਜਿਹੜੇ ਕਿ ਨਿਸ਼ਕਾਮ ਸੇਵਾ ਜਿਨ੍ਹਾਂ ਵੱਲੋਂ ਕੀਤੀ ਜਾ ਰਹੀ ਹੈਗੀ ਆ। ਸੋ ਆਜੋ ਆਪਾਂ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਜਿਹੜੀ ਇਹ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ, ਇਹਦੇ ਬਾਰੇ ਸਾਨੂੰ ਜਾਣਕਾਰੀ ਦਿਓ।
ਇਹ ਲ- ਲੰਗਰ ਜਿਹੜਾ ਜੀ ਬਣ ਰਿਹਾ, ਭਾਈ ਮਨਜੋਤ ਸਿੰਘ ਤਲਵੰਡੀ, ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀ ਵਾਲਿਆਂ ਨੇ ਸਾਡੀ ਡਿਊਟੀ ਲਾਈ ਸੀ, ਭਾਜੀ ਜਿਹੜੇ ਬੰਦੇ ਉਹ ਬੇੜੀਆਂ ਨਾਲ, ਕਿਉਂਕਿ ਵੀਰ ਮਨਜੋਤ ਸਿੰਘ ਤਲਵੰਡੀ ਤੇ ਬਾਬਾ ਦੀਪ ਸਿੰਘ ਸੇਵਾ ਦਲ ਸੁਸਾਇਟੀ ਦੇ ਸਾਰੇ ਮੈਂਬਰ ਜਿਹਨੇ ਬਾੜ ਦੇ ਵਿੱਚ ਫਸੇ ਹੋਆ, ਹੜ੍ਹ ਦੇ ਵਿੱਚ ਫਸੇ ਆ, ਉਹਨਾਂ ਨੂੰ ਆਪਣੀਆਂ ਕਿਸ਼ਤੀਆਂ ਰਾਹੀਂ ਕੱਢ ਕੇ ਤੇ ਸਾਈਡ ਤੇ ਲਿਆ ਕੇ ਉੱਚੇ ਥਾਂ ਤੇ ਬਹਾਲਿਆ।
ਜੀ
ਜਿੱਦਾਂ ਅਬਦੁੱਲਾਪੁਰ ਦੇ ਕੁਝ ਲੋਕ ਆ, ਉਹ ਉੱਥੇ ਗੁਰਦੁਆਰਾ ਸਾਹਿਬ ਬਹਾਲਿਓ ਆ, ਇੱਧਰ ਰੜੇ ਦੇ ਲਾਗੇ ਆ ਉੱਥੇ ਬਹਾਲਿਓ ਆ, ਫੱਤੇ ਕੁੱਲੇ ਦੇ ਆ ਉਹ ਇੱਕ ਪਾਸੇ ਬਹਾਲਿਓ ਆ। ਅਸੀਂ ਉਹਨਾਂ ਦੇ ਉਹਨਾਂ ਨੇ ਸਾਨੂੰ ਕਿਹਾ ਸੀ ਕਿ ਮੂਨਕਾਂ ਦੀ ਸੰਗਤ ਅੱਗੇ ਵੀ ਲੰਗਰ ਹਰ ਵਾਰੀ ਪਹੁੰਚਾਉਂਦੀ ਆ, ਜਦੋਂ ਵੀ ਹੜ੍ਹ ਪੀੜਤ ਕਿਤੇ ਵੀ ਹੁੰਦਾ ਤੇ ਐਤਕੀ ਵੀ ਅਸੀਂ ਸੰਗਤ ਨੂੰ ਅਪੀਲ ਕੀਤੀ ਸੀ ਤੇ ਸਾਰੀ ਸੰਗਤ ਨੇ ਰਲ ਮਿਲ ਕੇ ਆ ਤਿੰਨ ਦਿਨ ਤੋਂ ਲਗਾਤਾਰ ਇੱਥੇ ਲੰਗਰ ਦਾ ਕੰਮ ਚੱਲ ਰਿਹਾ।
ਜੀ।
ਬੀਬੀਆਂ ਸਾਡੀਆਂ ਲੰਗਰ ਬਣਾਉਂਦੀਆਂ ਤੇ ਅਸੀਂ ਸਾਰੇ ਵੀਰ ਬਾਰੋ ਬਾਰੀ ਜਾ ਕੇ ਉੱਥੇ ਲੰਗਰ ਵਰਤਾ ਕੇ ਆਉਂਦੇ ਆ। ਹੁਣ ਵੀ ਅਸੀਂ ਅਬਦੁਲਪੁਰ ਜਾ ਰਹੇ ਹਾਂ, ਜਿੱਥੇ ਮਨਜੋਤ ਸਿੰਘ ਵੀਰ ਦੀ ਟੀਮ ਸਾਰੀ ਉੱਥੇ ਗਏ ਹੋ ਆ, ਉਹਨਾਂ ਪਿੱਛੇ ਜਾ ਰਹੇ ਹਾਂ ਸਾਰਾ ਸਮਾਨ ਲੈ ਕੇ ਜੀ। ਇਹ ਸਾਰਾ ਪ੍ਰਬੰਧ ਸਾਡੇ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਮੂਨਕਾ ਵੱਲੋਂ ਸੰਗਤ ਦੇ ਸਹਿਯੋਗ ਨਾਲ ਅਤੇ ਜਿਹੜੇ ਸਾਡੇ ਵੀਰ ਸਾਨੂੰ ਡੋਨੇਸ਼ਨ ਭੇਜਦੇ ਆ ਜਾਂ ਆਪਣਾ ਦਸਵੰਧ ਭੇਜਦੇ, ਉਹਨਾਂ ਦੇ ਸਹਿਯੋਗ ਦੇ ਨਾਲ ਸਾਰਾ ਲੰਗਰ ਤਿਆਰ ਕੀਤਾ ਜਾਂਦਾ ਹੈ ਤੇ ਉੱਥੇ ਜਾ ਕੇ ਅਸੀਂ ਸਾਰੀਆਂ ਸੰਗਤਾਂ ਵਿੱਚ ਵਰਤਾਵਾਂਗੇ।
ਜੀ। ਹੁਣ ਆਪਾਂ ਗੱਲ ਕਰਦੇ ਹਾਂ ਹੋਰ ਜਿਹੜੇ ਪਿੰਡ ਦੀ ਸਮੂਹ ਸੰਗਤ ਹੈਗੀ ਉਹਦੇ ਨਾਲ, ਉਹਨਾਂ ਦਾ ਕੀ ਕਹਿਣਾ ਹੈਗਾ ਸਰ? ਹਾਂਜੀ, ਸਾਨੂੰ ਜਾਣਕਾਰੀ ਦਿਓ ਜੀ।
ਬਸ ਹੜ੍ਹ ਪੀੜਤਾਂ ਲਈ ਹਾਜ਼ਰ ਹਾਂ, ਜਿਵੇਂ ਸਾਡਾ ਜਥੇਦਾਰ ਦਵਿੰਦਰ ਸਿੰਘ ਕਹਿੰਦਾ ਉੱਧਰ ਆ ਜੀ, ਸੇਵਾ ਚੱਲਦੀ ਰਹਿੰਦੀ ਹੈ।
ਜੀ ਜੀ ਸੀਗਾ। ਤੁਸੀਂ ਕੀ ਕਹਿਣਾ ਚਾਹੋਗੇ?
ਹਰ ਸਾਲ ਜਦੋਂ ਵੀ ਕੋਈ ਵਿਪਤਾ ਪੈਂਦੀ ਹੈ, ਸਰਬੱਤ ਦਾ ਭਲਾ ਸੇਵਾ ਸੁਸਾਇਟੀ ਮੌਕੇ ਤੇ ਪਹੁੰਚਦੀ ਹੈ ਔਰ ਗੁਰਬਾਣੀ ਦੇ ਮੁਤਾਬਕ ਹੀ ਸੇਵਕ ਕੋ ਸੇਵਾ ਹੁਕਮ ਹੋਈ ਪਰ ਪਾਈ ਸੇਵਾ ਹੋ ਨਿਕਾਮੀ ਤਿਸ ਕੋ ਪ੍ਰਾਪਤ ਮਹਾਵਾਕਾਂ ਅਨੁਸਾਰ ਸਾਡਾ ਫਰਜ਼ ਬਣਦਾ ਮਰੀਜ਼ ਦੀ ਸੇਵਾ ਤੇ ਭੁੱਖੇ ਰੋਟੀ ਖਿਲਾਉਣੀ। ਗੁਰਬਾਣੀ ਕਹਿੰਦੀ ਹੈ ਇੱਕ ਸੱਚੀ ਸੁੱਚੀ ਭਗਤੀ ਇਹ ਹੈ। ਸੋ ਮੈਂ ਬੇਨਤੀ ਕਰਾਂਗਾ, ਜੇ ਮੀਡੀਆ ਵਾਲੇ ਹੋਰ ਵੀ ਸੱਚੇ ਸੁਣਦੇ ਹੋਣ ਤੇ ਆਓ ਇਸ ਮਹਾਨ ਜੱਗ ਵਿੱਚ ਆਪਣਾ ਯੋਗਦਾਨ ਪਾਈਏ, ਆਪਣਾ ਜੀਵਨ ਸਫਲਾ ਕਰੀਏ। ਭੁੱਖੇ ਰੋਟੀ ਖਿਲਾਉਣੀ, ਮਰੀਜ਼ ਦੀ ਸੇਵਾ ਕਰਨੀ, ਜੋ ਜੈਸਾ ਬਿੰਦਰ ਸਿੰਘ ਮੈਂ ਨਹੀਂ ਪਤਾ, ਮੈਨੂੰ ਇਹ ਨਹੀਂ ਪਤਾ ਕਿ ਕਿੰਨੀ ਕੁ ਸੇਵਾ ਕਰ ਰਹੇ। ਕਿਤੇ ਵੀ ਕੋਈ ਮਰੀਜ਼ ਪਤਾ ਲੱਗ ਜਾਏ, ਇਹਨਾਂ ਨੂੰ ਸੂਚਨਾ ਮਿਲ ਜਾਏ ਕਿ ਸੜਕ ਉੱਤੇ ਬੰਦਾ ਪਿਆ ਆ, ਇਹ ਰੋਟੀ ਛੱਡ ਕੇ, ਸਾਰੇ ਕੰਮ ਛੱਡ ਕੇ ਇਹ ਕੰਮ ਭਲੇ ਦਾ ਕਰਦੇ ਆ। ਇਹ ਕੋਈ ਕੋਈ ਕੰਮ ਕਰ ਸਕਦਾ ਹੈ। ਜੇ ਦਿੱਲੀ ਮੋਰਚਾ ਲੱਗਾ ਸੀ, ਉੱਥੇ ਵੀ ਇਹ ਜਿਹੜੀ ਐਂਬੂਲੈਂਸ ਹੈ ਦੋ ਸਾਲ ਖੜੀ ਰਹੀ ਹੈ ਤੇ ਦਾਸ ਨੇ ਉੱਥੇ ਕਾਫੀ ਸੇਵਾ ਕੀਤੀ ਹੈ।
ਜੀ ਜੀ
ਪਤਾ ਜਥੇਦਾਰ ਨੂੰ ਮੈਂ ਕੋਲ ਦੋ ਸੌ ਬਹੱਤਰ ਦਿਨ ਉੱਥੇ ਰਹੇ ਲਗਾਤਾਰ। ਤੇ ਮੈਂ ਬੇਨਤੀ ਕਰਾਂਗਾ ਸਾਰੇ ਜਿਹੜੇ ਵੀਡੀਓ ਸੁਣਦੇ ਹੋਣ ਤੇ ਆਓ ਆਪਾਂ ਵੀ ਇਨਸਾਨੀਅਤ ਇਹ ਸੱਚੀ ਸੁੱਚੀ ਇਨਸਾਨ ਦੀ ਇਹੋ ਹੀ ਹੈ ਕਿ ਕਿਸੇ ਦਾ ਭਲਾ ਕਰੀਏ।
ਜੀ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਜੋ ਪਤਾ ਹੈ ਕਿ ਜੋ ਸਾਡੀ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਹੈਗੀ ਆ, ਉਹਦੀਆਂ ਨਿਰੰਤਰ ਸੇਵਾਵਾਂ ਚੱਲਦੀਆਂ ਰਹਿੰਦੀਆਂ। ਉਸ ਦੇ ਵਿੱਚ ਹੀ ਹੁਣ ਜਿਸ ਤਰ੍ਹਾਂ ਹੜ੍ਹ ਆਏ ਹੋਏ ਨੇ, ਉਹਨਾਂ ਹੜ੍ਹ ਪੀੜਤਾਂ ਵਾਸਤੇ ਜੋ ਆਪਣੇ ਘਰਾਂ ਤੋਂ ਬਾਹਰ ਆ ਕੇ ਬੈਠੇ ਹੋਏ ਆ, ਉਹ ਸਾਡਾ ਮਨਜੋਤ ਵੀਰ ਹੈਗਾ, ਉਹਨਾਂ ਦੀ ਡਿਊਟੀ ਲੱਗੀ ਆ। ਜੋ ਉਹਨਾਂ ਜਿੰਨੇ ਵੀ ਹੜ੍ਹ ਪੀੜਤ ਆ, ਉਹਨਾਂ ਨੂੰ ਬਾਹਰ ਕੱਢ ਕੇ ਲਿਆਂਦਾ, ਉਹਨਾਂ ਦੀ ਰੋਟੀ ਦਾ ਜੋ ਵੀ ਲੰਗਰ ਪਾਣੀ ਦਾ ਜੋ ਵੀ ਹੈਗਾ, ਉਹ ਸਾਰੀ ਜ਼ਿੰਮੇਵਾਰੀ ਸਾਡੇ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਜਥੇਦਾਰ ਦਵਿੰਦਰ ਸਿੰਘ ਇਹਨਾਂ ਦੇ ਜ਼ਿੰਮੇ ਲੱਗੀ ਹੋਈ ਆ। ਸਾਰੀ ਪਿੰਡ ਦੀ ਪੰਚਾਇਤ, ਪਿੰਡ ਦੇ ਸਾਰੇ ਨਗਰ ਨਿਵਾਸੀ, ਸਾਰਿਆਂ ਦੀ ਜ਼ਿੰਮੇਵਾਰੀ ਲੱਗੀ ਹੋਈ ਆ। ਉਸ ਦੇ ਅਧੀਨ ਹੀ ਇਹ ਸੇਵਾ ਚੱਲ ਰਹੀ ਹੈ। ਇਹ ਨਿਰੰਤਰ ਚੱਲਦੀ ਰਹੂਗੀ ਜਦ ਤੱਕ ਉਹ ਆਪਣੇ ਆਪਣੇ ਘਰੀ ਚੱਲ ਨਹੀਂ ਜਾਂਦੇ ਹੈਗੇ।
ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ। ਹਾਂਜੀ, ਇਹ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਪਿੰਡ ਮੂਨਕਾਂ ਦੀ ਸੰਗਤ ਸੋ ਹੁਣ ਤੋਂ ਨਹੀਂ, ਕਾਫੀ ਸੌ ਸਾਲਾਂ ਤੋਂ ਜਿਹੜੀ ਆ ਲੰਗਰ ਦੇ ਰੂਪ ਦੇ ਵਿੱਚ ਪੂਰੇ ਇੰਡੀਆ ਦੇ ਵਿੱਚ, ਵਿਸ਼ਵ ਵਿੱਚ ਕਿਤੇ ਵੀ ਕੋਈ ਦਿੱਕਤ ਪਰੇਸ਼ਾਨੀ ਆ ਜਾਵੇ, ਸੋ ਪਿੰਡ ਮੂਨਕਾਂ ਦੀ ਸਮੁੱਚੀ ਸੰਗਤ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਮੂਨਕਾਂ ਅਤੇ ਗ੍ਰਾਮ ਪੰਚਾਇਤ ਮੂਨਕਾਂ ਖੜੀ ਆ। ਸੋ ਪਹਿਲਾਂ ਵੀ ਖੜੀ ਸੀ, ਅੱਜ ਵੀ ਖੜੀ ਆ। ਸੋ ਹੁਣ ਜਿਹੜਾ ਪਿੰਡ ਅਬਦੁੱਲਾਪੁਰ ਜਾਂ ਹੋਰ ਆਲੇ ਦੁਆਲੇ ਮਿਆਣੀ ਦੇ ਪਿੰਡ ਜਿਹੜੇ ਹੈਗੇ ਆ, ਪਾਣੀ ਦੀ ਲਪੇਟ ਦੇ ਵਿੱਚ ਆਏ ਆ। ਸੋ ਉੱਥੇ ਲੰਗਰ ਪ੍ਰਸ਼ਾਦੇ ਦੀ ਸੇਵਾ ਜਿਹੜੀ ਆ ਉਹ ਵੀਰ ਮਨਜੋਤ ਸਿੰਘ ਜੀ ਤਲਵੰਡੀ ਵੱਲੋਂ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਮੂਨਕਾਂ ਅਤੇ ਸਮੁੱਚਾ ਪਿੰਡ ਮੂਨਕਾਂ, ਸੋ ਇਹਨਾਂ ਦੀ ਡਿਊਟੀ ਲਗਾਈ ਗਈ ਆ। ਸਾਰੀ ਸੰਗਤ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਲੰਗਰ ਪ੍ਰਸ਼ਾਦੇ, ਤਿਲ ਫੁੱਲ ਭੇਟਾ ਜੋ ਵੀ ਪਾਈ ਆ, ਸੋ ਕੱਲੇ ਕੱਲੇ ਦੇ ਮੂੰਹ ਦੇ ਵਿੱਚ ਜਿਹੜੀ ਆ ਜ਼ਰੂਰਤਮੰਦ ਦੇ ਮੂੰਹ ਦੇ ਵਿੱਚ ਜਾਵੇਗੀ। ਸੋ ਇੱਕ ਵਾਰ ਫਿਰ ਜਥੇਦਾਰ ਦਵਿੰਦਰ ਸਿੰਘ ਮੂਨਕਾਂ ਜੀ ਵੱਲੋਂ ਅਤੇ ਸਮੁੱਚੀ ਗ੍ਰਾਮ ਪੰਚਾਇਤ, ਸਾਡੇ ਬੰਟੂ ਭਾਜੀ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਜਥੇਦਾਰ ਤਰਲੋਚਨ ਸਿੰਘ ਜੀ ਵੱਲੋਂ ਅਤੇ ਸਮੁੱਚੇ ਪਿੰਡ ਦਾ ਜਿਹੜਾ ਆ ਉਹ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਗੱਲ ਕੀਤੀ ਜੀ ਅੱਜ ਸਾਰੀ ਕਮੇਟੀ ਨਾਲ, ਜਿਹੜੀ ਕਿ ਹੜ੍ਹ ਪੀੜਤਾਂ ਵਾਸਤੇ ਲੰਗਰ ਜਿਹੜਾ ਇੱਥੋਂ ਤਿਆਰ ਕਰਕੇ ਲੈ ਕੇ ਜਾ ਰਹੀ ਹੈਗੀ ਆ। ਸੋ ਮੇਰੀ ਅੱਜ ਦੀ ਵੀਡੀਓ ਜਿਹੜੀ ਹੈ ਇਹ ਤੁਹਾਨੂੰ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਔਰ ਸਾਡੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ।